ਲਓ ਜੀ, ਠੀਕ ਆ ਬਾਬਾ ਜੀ, ਓਕੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ ਮਿੱਤਰੋ। ਤੇ ਬਾਈ ਝੋਨੇ ਦੀ ਫਸਲ ਆ ਗਈ ਮੰਡੀ ਦੇ ਵਿੱਚ। ਹਜੇ ਬਾਈ ਖਰੀਦ ਤਾਂ ਸ਼ੁਰੂ ਨਹੀਂ ਹੋਈ, ਪਰ ਆਪਣੇ ਇੱਧਰ ਆਉਣੀ ਸ਼ੁਰੂ ਹੋ ਗਈ ਆ। ਤੇ ਅੱਜ ਆਪਾਂ ਨੇ ਬਾਈ ਟਰੈਕਟਰ ਦੇਣਾ ਫੋਰ ਵੀਲ ਡਰਾਈਵ ਵਾਲਾ ਪਚਵੰਜਾ ਐਚ ਪੀ 'ਚ। ਮਿਲੋ ਬਾਈ ਮੇਰੇ, ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਦੇਖੋ ਦੇ ਬਾਈ, ਉਹ ਦੇ ਆਵਾਜ਼ ਆਉਂਦੀ ਪਤਾ ਕਿਹੜੇ ਦੀ ਆ? ਆਦੀ ਆ ਹੁਣ ਇੰਡੋ ਦੀ ਆ। ਇੰਡੋ ਫਾਰਮ ਸਲਾਂਸਰ ਦੂਆ ਪਾਇਆ ਹੋਇਆ।
ਹਾਂ ਹਾਂ ਹਾਂ,
ਬਾਈ ਇੰਡੋ ਫਾਰਮ ਨੂੰ ਦੇਖਣ ਲੱਗ ਗਏ ਟਰੈਕਟਰ ਪਰ ਮੈਨੂੰ ਲੱਗਦਾ ਇੱਧਰ ਨੂੰ ਹੀ ਆ ਰਿਹਾ।
ਮੁੰਡੇ ਖੁੰਡੇ ਗੇੜੇ ਮਾਰਦੇ ਹੁਣ।
ਬਾਬੇ ਉਹ ਜਿਹੜਾ ਅੱਜ ਆਪਾਂ ਨੇ ਟਰੈਕਟਰ ਦਿੱਤਾ, ਇਹ ਦਿੱਤਾ ਆਪਾਂ ਨੇ ਤੀਹ ਪਚਵੰਜਾ। ਸਾਡੇ ਬਾਲਾ ਜੀ ਇੱਧਰ ਲੱਡੂਆਂ ਦੀ ਸਪਲਾਈ ਕਰ ਰਹੇ ਆ। ਹੋਰ ਬਾਲਾ ਜੀ, ਬੇਸਣ ਦੇ ਲੱਡੂ, ਤੇਰੇ ਵਿਆਹ ਵਾਲੇ ਲੱਡੂ ਵੀ ਬਾਈ ਖਾਣੇ ਆ ਹੁਣ।
ਬੇਸਣ ਦੇ ਲੱਡੂ ਹੈ, ਉਹ ਵੀ ਖਿਲਾਉਂਗੇ ਛੇਤੀ।
ਹੈਂ ਖਿਲਾਉਂਗੇ ਬਾਈ ਬੇਸਣ ਦੇ ਲੱਡੂ ਬਾਈ, ਜਮਾਂ ਹੀ ਤਾਜ਼ੇ ਲੈ ਅੱਜ ਬਣਾ ਕੇ ਹੁਣ।
ਖਿਲਾਉਂਗੇ।
ਵਧੀਆ ਲੱਡੂ ਵਧੀਆ ਹੈ।
ਬਾਕੀ ਬਾਕੀ ਬਾਅਦ ਚ ਖਾਵਾਂਗੇ ਬਾਈ ਚਾਹ ਨਾਲ। ਲੋ ਬਾਈ ਅੱਜ ਬਾਈ ਗਰਮੀ ਖਾਸੀ ਹੋਈ ਹੋਈ ਆ। ਲੋ ਜੀ ਆਪਾਂ ਡਿਲੀਵਰੀ ਕਰ ਦਈਏ, ਸਾਰੇ ਵੀਰ ਪਹੁੰਚੇ ਹੋਏ ਆ।
ਪਾਲ ਬਾਈ ਲੈ ਲਈ ਇੱਕ ਵਾਰ ਜ਼ੂਮ ਕਰਕੇ ਆ ਪਿੱਛੇ ਲੁੱਕ ਗਿਆ ਪਹਿਲੇ।
ਹਾਂਜੀ ਹਾਂਜੀ ਪਾਲ ਬਾਈ ਅੱਜ ਉਹ ਮਗਰ ਖੜਾ ਲੁਕਿਆ ਹੋਇਆ। ਬਸ ਠੀਕ ਹੈ ਜੀ, ਓਕੇ ਜੀ, ਠੀਕ ਹੈ ਬਾਈ, ਮੁਬਾਰਕਾਂ ਜੀ ਬਹੁਤ ਬਹੁਤ ਬਾਈ ਸਾਰਿਆਂ ਨੂੰ ਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਹਾਂਜੀ ਹਾਂਜੀ। ਹਾਂਜੀ, ਤੇਲ ਪਹਿਲਾਂ ਪੰਪ ਤੇ ਪਵਾ ਲਈ, ਪੰਪ ਤੇ ਕੀ ਆਊਗਾ।
ਲੋ ਜੀ ਆਪਾਂ ਥੋੜ੍ਹੀ ਜੀ ਤੁਹਾਡੀ ਇੰਟਰੋਡਕਸ਼ਨ ਕਰਾ ਦਿੰਦੇ ਬਾਈ ਇਹਨਾਂ ਨਾਲ।
ਆ ਉਹ ਆ ਪੰਪ ਤੇ ਜੀ।
ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮਾਮਾ ਜੀ ਕਿੱਥੇ ਦੇ ਰਹੇ ਆਪਾਂ ਟਰੈਕਟਰ ਜੀ?
ਟਰੈਕਟਰ ਆਪਾਂ ਤਾਂ ਖਿਜਰਾਬਾਦ ਦੇ ਹਾਂ, ਬੇਲਰ ਤੇ ਚੱਲੂਗਾ।
ਖਿਜਰਾਬਾਦ, ਠੀਕ ਹੈ ਜੀ, ਠੀਕ ਹੈ ਜੀ,
ਬਾਈ ਉਹਨਾਂ ਕੋਲ ਪਹਿਲਾਂ ਵੀ ਹੈਗਾ ਟਰੈਕਟਰ ਇੰਡੋ ਫਾਰਮ ਤੇ ਵਧੀਆ ਕੰਮ ਕਾਰ ਚੱਲਦਾ।
ਓਕੇ ਜੀ।
ਬਾਈ ਉਹਨਾਂ ਕੋਲ ਪਹਿਲਾਂ ਡੀਲਰਸ਼ਿਪ ਵੀ ਸੀ।
ਇੰਡੋ ਫਾਰਮ ਦੀ,
ਹਾਂ, ਦੋ ਹਜ਼ਾਰ ਦਸ ਤੋਂ ਚੌਦਾਂ ਤੱਕ ਰਹੀ ਹੈ।
ਠੀਕ ਹੈ ਜੀ। ਕਿੱਥੇ ਸੀਗੀ?
ਇਹ ਬਲਾਕ ਜਾਣੀ ਹੁਣ ਤੱਕ ਵੀ ਵੀਰੋਂ ਨੇ ਸਾਰੀ ਫੈਮਿਲੀ ਇੰਡੋ ਫਾਰਮ ਨਾਲ ਜੁੜੇ ਹੋਏ ਨੇ।
ਅੱਛਾ ਬਲਾਕ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਵਧੀਆ ਖੁਸ਼ ਨੇ ਟਰੈਕਟਰ ਤੋਂ।
ਬੇਲਰ ਦੇ ਕੰਮ ਤੇ ਚੱਲਣਾ ਲਾਉਣਾ ਜੀ, ਠੀਕ ਹੈ,
ਹਾਂ, ਬੇਲਰ ਤੇ ਚੱਲੂਗਾ, ਪੱਠੇ
ਪੱਠੇ ਦੇ ਵੀ ਚੱਲਦਾ ਜੀ,
ਠੀਕ ਹੈ, ਠੀਕ ਹੈ ਜੀ।
ਤੇ ਵੀ ਚੱਲਦਾ।
ਪੱਠੇ ਦੇ ਵੀ ਤੇ ਚਾਰ ਟਰੈਕਟਰ।
ਆ ਜਾ ਜੀ। ਹਾਂਜੀ ਹਾਂਜੀ,
ਤੀਹ ਪਚਵੰਜਾ ਐਨ ਵੀ ਤਾਂ ਆਪਾਂ ਜੀ ਪਹਿਲਾਂ ਹੀ ਦੇ ਰਹੇ ਹਾਂ ਨਾ ਫੋਰ ਵੀਲ, ਹੈ ਨਾ ਜੀ?
ਫੋਰ ਬਾਈ ਫੋਰ ਪਹਿਲਾਂ। ਹਾਂ ਹਾਂ, ਫੋਰ ਡਰਾਈਵ ਹਾਂ, ਜਿਹੜੀ ਇਹ ਨਹੀਂ ਪਤਾ ਵੀ ਕਿੰਨੇ ਦਾ ਆਪਾਂ ਨੂੰ ਆਇਆ, ਕਿੰਨੇ ਦਾ ਆਪਾਂ ਨੂੰ ਵੇਚਿਆ ਹਲੇ ਆਪਾਂ ਨੂੰ ਵੀ ਨਹੀਂ ਪਤਾ ਹਾਲੇ ਤੱਕ।
ਦੂਏ ਆਪਾਂ ਡੀ ਆਈ ਦਾ ਕਈ ਦੇ ਦਿੱਤੇ ਜੀ। ਠੀਕ ਹੈ ਜੀ। ਅੱਛਾ ਜੀ, ਅੱਛਾ,
ਸਿੱਧੀ ਉੱਪਰ ਹੈੱਡ ਆਫਿਸ ਤੋਂ ਗੱਲ ਹੋਈ ਬਾਈ ਉਹਨਾਂ ਨਾਲ।
ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂ ਹਾਂ, ਹੁਣ ਬਾਅਦ ਚ ਪਤਾ ਲੱਗੂ ਕਿ ਪੈਸੇ ਆਪਣੇ ਕੋਲ ਆਉਣੇ ਜੇਬ ਤੇ ਕਿ ਨਹੀਂ ਆਉਣੇ।
ਠੀਕ ਹੈ, ਠੀਕ ਹੈ ਜੀ। ਹੁਣ ਬਾਈ ਨਾਲ ਪਹਿਲਾਂ ਦੇ ਜੁੜੇ ਹੋਏ ਕੰਪਨੀ ਨਾਲ।
ਠੀਕ ਹੈ ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ। ਲੋ ਜੀ ਬਾਈ ਆਪਾਂ ਨੇ ਪਰਸੋਂ ਵੀ ਤੁਹਾਨੂੰ ਦੱਸਿਆ ਸੀ ਬਲੌਗ 'ਚ ਟਰੈਕਟਰ, ਇਹ ਆਪਣਾ ਤਿੰਨ ਸਿਲੰਡਰ ਦੇ ਵਿੱਚ ਆ ਬਾਈ ਟਰੈਕਟਰ ਐਨ ਵੀ, ਥ੍ਰੀ ਸਪੀਡ ਆ, ਥ੍ਰੀ ਸਪੀਡ ਨਹੀਂ ਸਿਰਫ ਟੂ ਸਪੀਡ ਦੇ ਵਿੱਚ ਆ ਬਾਈ, ਲੋ ਹਾਈ ਦੇ ਵਿੱਚ। ਠੀਕ ਹੈ ਜੀ। ਫਰੰਟ ਟਾਇਰ ਇਹਦੇ ਅੱਠ ਅਠਾਰਾਂ ਦੇ ਆ, ਪਿਛਲੇ ਟਾਇਰ ਚੌਦਾਂ ਨੌ ਅਠਾਈ ਦੇ ਆ ਬਾਈ। ਤੇ ਪਚਵੰਜਾ ਐਚ ਪੀ ਦੀ ਕੈਟਾਗਰੀ ਦੇ ਵਿੱਚ ਬਾਈ ਟਰੈਕਟਰ ਆ ਜਾਂਦਾ ਇਹ।
ਲੋ ਜੀ ਬਾਈ, ਸਟਾਰਟਿੰਗ ਕਰਿਓ ਚੱਕ ਟਰੈਕਟਰ ਦੀ। ਇਹ ਆ ਡਿਲੀਵਰੀ ਬਾਈ ਖਾਲਸਾ ਜੀ ਲੈ ਚੱਲੇ ਟਰੈਕਟਰ ਨੂੰ। ਇਹ ਖਿਜਰਾਬਾਦ ਚੱਲਿਆ ਬਾਈ, ਸਾਡੇ ਬਿੰਦਰਖ ਦੇ ਕੋਲ ਪੈ ਜਾਂਦਾ। ਠੀਕ ਹੈ ਜੀ। ਬਾਕੀ ਮਹਾਰਾਜ ਤਰੱਕੀਆਂ ਬਖਸ਼ੇ ਬਾਈ, ਕੰਮਕਾਰ ਚ ਕਰੇ ਵਾਧਾ ਬਾਈ ਇਹਨਾਂ ਦੇ। ਲਓ ਜੀ, ਠੀਕ ਆ ਬਾਬਾ ਜੀ, ਓਕੇ ਜੀ। ਲਓ ਜੀ ਮਹਾਰਾਜ। ਲਓ ਜੀ, ਇੱਕ ਇੰਡੋ ਫਾਰਮ ਬਾਈ ਆਪਣੇ ਕੋਲ ਹੋਰ ਆਇਆ ਵਾ ਅੱਜ ਸਰਵਿਸ ਕਰਾਉਣ ਦੇ ਵਾਸਤੇ, ਤੀਹ ਅੜਤਾਲੀ। ਇਹ ਬਾਈ ਜਟਾਣੇ ਵਾਲਿਆਂ ਦਾ ਟਰੈਕਟਰ ਆ ਇਹ। ਇਸ ਲਗਭਗ ਕਾਫੀ ਟਾਈਮ ਹੋ ਗਿਆ ਇਹਨੂੰ ਟਰੈਕਟਰ ਦਿੱਤਿਆਂ ਨੂੰ ਬਾਈ।
ਮੈਂ ਕਹਿੰਦਾ ਬਈ ਇਹ ਭੁਲੇਖੇ ਨਾਲੇ ਸੋਲਾਂ ਤਵੀਆਂ ਫੁੱਲ ਖੋਲ ਕੇ ਦੂਏ ਹਾਈ ਪੂਰਾ।
ਬਾਈ ਇੱਧਰ ਦੋ, ਉਹ ਬਾਈ ਇੱਧਰ ਦੋ ਰਿਵਿਊ ਕੈਮਰੇ ਵਿੱਚ ਕਿਆ
ਮੈਸੀ ਸਾਲਾ ਪਹਿਲੇ ਹਾਈ ਚ ਬੰਦ ਹੋਣੀ ਹੈ, ਇਹ ਦੂਏ ਹਾਈ ਮੇ।
ਉਧਰ ਦੱਸ, ਉਧਰ ਦੱਸ।
ਬਾਈ, ਹੁਣ ਦੱਸੋ ਕਿਆ ਕਹਿੰਦੇ ਤੇ।
ਮੈਂ ਜ਼ੋਰ ਤਾਂ ਇਹਦੇ ਮਾ ਪੂਰਾ ਹੀ।
ਅੱਛਾ,
ਹਾਂਜੀ, ਮੈਸੀ ਪਹਿਲੇ ਹਾਈ ਮੈਂ ਬੰਦ ਹੁੰਦਾ, ਦੂਏ ਹਾਈ ਮੈਂ ਖਿੱਚੀ ਜਾਂਦਾ ਸੋਲਾਂ ਤਵੀਆਂ ਪੂਰੀਆਂ, ਤਵੀਆਂ ਸੋਲਾਂ ਪੂਰੀਆਂ ਖੋਲ ਕੇ।
ਅੱਠ ਅੱਠ ਦੀਆਂ ਤਵੀਆਂ ਹੈ।
ਸੋਲਾਂ ਤਵੀਆਂ ਅੱਠ ਅੱਠ ਦੀਆਂ।
ਕਿੰਨਾ ਟਾਈਮ ਹੋ ਗਿਆ ਬਾਈ ਟਰੈਕਟਰ ਗਏ ਨੂੰ?
ਸਾਲ ਹੋ ਗਿਆ ਵੀਰੇ।
ਅੱਛਾ, ਠੀਕ ਆ, ਵਧੀਆ ਚੱਲਿਆ ਜਾਣੀ ਕਿ।
ਹਾਂਜੀ, ਪੂਰਾ ਜ਼ੋਰ ਆ ਪੂਰਾ।
ਤੇਲ ਖਰਚਾ ਕਿਵੇਂ ਆ?
ਤੇਲ ਖਰਚਾ ਵੀ ਠੀਕ ਆ, ਜਾਇਜ਼ ਆ ਨਾ। ਅੱਠ ਸੌ ਪਚਵੰਜਾ ਦਾ ਮੁਕਾਬਲਾ ਕਰਦਾ।
ਜਾਇਜ਼ ਆ। ਅੱਛਾ, ਅੱਠ ਸੌ ਨਾਲੇ ਕਹਿੰਦੇ ਅੱਠ ਸੌ ਪਚਵੰਜਾ ਯਾਰ ਵੱਧ ਖਾਂਦਾ ਤੂੰ, ਅੱਠ ਸੌ ਪਚਵੰਜਾ ਦਾ ਉਹ ਕਰਦਾ ਤੇਲ।
ਹਾਂਜੀ ਹਾਂਜੀ, ਅੱਠ ਸੌ ਪਚਵੰਜਾ ਵਾਲੇ ਸੰਦ ਪਾਉਂਦਾ ਇਹਦੇ ਮਗਰ ਸਾਰੇ। ਨਾ ਨਾ, ਤੇਲ ਖਰਚਾ ਉਹਦੇ ਨਾਲੋਂ ਘੱਟੇ ਖਾਂਦਾ ਇਹ।
ਹਾਂ, ਘੱਟ ਹੈ। ਅੱਛਾ, ਠੀਕ ਆ, ਬਰਾਬਰ ਹੈ, ਠੀਕ ਆ।
ਘੱਟ ਘੱਟ ਜ਼ੋਰ ਉਹਦੇ ਬਰਾਬਰ ਆ, ਜ਼ੋਰ ਮੈਂ ਉਹਦੇ ਘੱਟ ਨਹੀਂ ਹੈਗਾ।
ਤੇ ਅੱਜ ਆਪਾਂ ਇਹਦੀ ਸਰਵਿਸ ਕਰਨੀ ਹੈ ਬਾਈ।
ਹਾਂਜੀ, ਸਰਵਿਸ ਕਰਾਉਣੀ ਭਾਜੀ।
ਠੀਕ ਆ ਬਾਈ, ਦੂਜੀ ਸਰਵਿਸ ਹੈ ਨਾ ਬਾਈ?
ਹਾਂਜੀ ਹਾਂਜੀ, ਦੂਜੀ ਹੈ ਜੀ।
ਦੂਜੀ ਸਰਵਿਸ ਹੋਣ ਲੱਗੀ ਆ ਟਰੈਕਟਰ ਦੀ। ਪਹਿਲੀ ਸਰਵਿਸ ਆਪਾਂ ਸੱਠ ਸੱਤਰ ਘੰਟੇ ਤੇ ਕਰਦੇ ਹਾਂ, ਦੂਜੀ ਆਪਾਂ ਕਹਿ ਦਿੰਦੇ ਹਾਂ ਵੀ ਤਿੰਨ ਚਾਰ ਸੌ ਘੰਟੇ, ਤਾਂ ਤਿੰਨ ਸੌ ਘੰਟੇ ਤੇ ਕਰੀ ਜਾਂਦੇ ਆ। ਠੀਕ ਹੈ ਜੀ। ਇਹ ਤੀਹ ਅੜਤਾਲੀ ਬਾਈ, ਜਿਹੜਾ ਤੀਹ ਅੜਤਾਲੀ ਤੇ ਤੀਹ ਪਚਵੰਜਾ ਐਨ ਵੀ ਆ, ਇਹਨਾਂ ਦੀ ਕੈਟਾਗਰੀ ਲਗਭਗ ਸੇਮ ਹੈ, ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੈਗਾ ਬਾਈ ਇਹਨਾਂ ਵਿੱਚ। ਠੀਕ ਹੈ ਜੀ। ਤੇ ਇਹ ਵੀ ਤਿੰਨ ਸਿਲੰਡਰ ਚ ਹੈ, ਇੱਥੇ ਹੀ ਕਰ ਲੈਣੇ ਅੰਦਰ। ਇਹ ਵੀ ਤਿੰਨ ਸਿਲੰਡਰ ਚ ਹੈ ਬਾਈ, ਉਹ ਵੀ ਤਿੰਨ ਸਿਲੰਡਰ ਚ, ਕੋਈ ਬਹੁਤਾ ਜ਼ਿਆਦਾ ਮੈਂ ਅਸੀਂ ਫਰਕ ਮੰਨਦੇ ਨਹੀਂ ਦੋਨਾਂ 'ਚ। ਆਵਾਜ਼ ਸੁਣੋ ਬਾਈ ਟਰੈਕਟਰ ਦੀ ਆਵਾਜ਼।